ਖਬਰ ਲੈਂਦੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ। ਤੁਸੀਂ ਦੇਖਿਆ ਕਿ ਵੱਖ-ਵੱਖ ਪਾਰਟੀਆਂ, ਜਿਮਣੀ ਚੋਣ ਜਿਹੜੀ ਤਰਨਤਾਰਨ ਹੋਣ ਜਾ ਰਹੀ ਹੈ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਆਪਣੀ ਦਾਅਵੇਦਾਰੀ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਬੀਜੇਪੀ ਦੀ ਗੱਲ ਕਰ ਲਈਏ ਤੇ ਕਾਂਗਰਸ ਦੀ ਗੱਲ ਕਰ ਲਈਏ, ਵੱਖ-ਵੱਖ ਪਾਰਟੀਆਂ ਆਪਣੀ ਦਾਅਵੇਦਾਰੀ ਕਰ ਰਹੀਆਂ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ। ਪਿੰਡਾਂ ਦੇ ਵਿੱਚ ਜਾ ਕੇ ਜੇ ਸੀਐਮ ਭਗਵੰਤ ਮਾਨ ਦੀ ਗੱਲ ਕਰ ਲਈਏ, ਉਹ ਵੀ ਪਿੰਡਾਂ ਵਿੱਚ ਜਾ ਰਹੇ ਨੇ। ਜੇ ਗੱਲ ਕਰ ਲਈਏ ਰਾਜਾ ਵੜਿੰਗ ਦੀ, ਤੇ ਰਾਜਾ ਵੜਿੰਗ ਵੀ ਪਿੰਡਾਂ ਦੇ ਵਿੱਚ ਜਾ ਕੇ ਆਪਣੀ ਦਾਅਵੇਦਾਰੀ ਕਰ ਰਹੇ ਨੇ ਕਿ ਵੋਟ ਕਾਂਗਰਸ ਨੂੰ ਦਈਏ। ਤੁਸੀਂ ਦੇਖਿਆ ਕਿ ਕੀ ਕਹਿੰਦੇ ਨਜ਼ਰ ਆਏ ਰਾਜਾ ਵੜਿੰਗ। ਉਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਗੈਂਗਵਾਰ, ਨਸ਼ਾ ਜਿਹੜਾ ਛੱਤਰ ਵਾਂਗੂ ਵਿਛਿਆ ਹੈ। ਆਓ ਜਾਣਦੇ ਹਾਂ ਰਾਜਾ ਵੜਿੰਗ ਕੀ ਕਹਿੰਦੇ ਨਜ਼ਰ ਆ ਰਹੇ ਨੇ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਚਾਹੁੰਦੇ ਹੋ ਵੀ ਤੁਹਾਡੇ ਨਾਲ ਜਿਹੜਾ ਵਾਅਦੇ ਕੀਤੇ ਸਨ, ਉਹਨਾਂ ਤੇ ਸਰਕਾਰ ਖਰੀ ਨਹੀਂ ਉਤਰੀ, ਤੇ ਜੇ ਗੈਂਗਸਟਰਵਾਦ ਖਤਮ ਕਰਨਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਕੋਲੇ ਇੱਕੋ ਇੱਕ ਚੁਆਇਸ ਬਣਦੀ ਹੈ, ਉਹ ਹੈ ਕਾਂਗਰਸ ਪਾਰਟੀ ਤੇ ਕਰਨ ਬੁਰਜ। ਅਗਰ ਕਾਂਗਰਸ ਪਾਰਟੀ ਇਹ ਚੁਣਾਵ ਜਿੱਤ ਜਾਂਦੀ ਹੈ ਤਾਂ ਜਿਸ ਪ੍ਰਕਾਰ ਪੰਜਾਬ ਦੇ ਅੰਦਰ ਪਹਿਲਾਂ ਅਮਨ ਔਰ ਸ਼ਾਂਤੀ ਬਹਾਲ ਕੀਤੀ ਕਾਂਗਰਸ ਪਾਰਟੀ ਨੇ, ਉਸੇ ਤਰ੍ਹਾਂ ਇਹ ਗੈਂਗਸਟਰਵਾਦ ਤੇ ਨਸ਼ਿਆਂ ਤੋਂ ਤੇ ਅੱਜ ਦੀ ਇਸ ਦਲਦਲ ਚੋਂ ਇੱਕ ਹੀ ਪਾਰਟੀ ਹੈ ਜਿਹੜੀ ਕਾਂਗਰਸ ਕੱਢ ਸਕਦੀ ਹੈ। ਮੈਂ ਡੋਰ ਟੂ ਡੋਰ ਨਿਰੰਤਰ ਕਰ ਰਿਹਾ, ਲੋਕਾਂ ਕੋਲੇ ਜਾ ਰਿਹਾ, ਲੋਕਾਂ ਦੇ ਚਿਹਰੇ ਇਹ ਦੱਸਦੇ ਹੈ ਕਿ ਕਾਂਗਰਸ ਪਾਰਟੀ ਵਧੀਆ ਲੜਾਈ ਲੜ ਰਹੀ ਹੈ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਨੂੰ ਲੱਗਦਾ ਕੋਈ ਵੀ ਕਿਰਪਾ ਹੋ ਸਕਦੀ ਆ। ਮੁੰਡੇ ਨੂੰ ਮਿਲਿਆ ਆ ਕੇ ਸਿਰੋਪਾ ਦਿੱਤਾ ਔਰ ਇਹਨੇ ਨਾਅਰਾ ਲਾਇਆ ਕਾਂਗਰਸ ਪਾਰਟੀ ਦਾ ਜਿੰਦਾਬਾਦ। ਇਹ ਗੱਲ ਦੱਸਦੀ ਹੈ ਵੀ ਕਾਂਗਰਸ ਪਾਰਟੀ ਦੇ ਪੱਖੀ ਲੋਕਾਂ ਦਾ ਮਨ ਹੈਗਾ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ।
ਡੋਰ ਟੂ ਡੋਰ ਜਿਹੜਾ ਦਬੁਰਜੀ ਅੱਡੇ 'ਚ ਸਾਡੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਡਿੰਪਾ ਜੀ ਔਰ ਰਾਜਵੀਰ ਔਰ ਸਾਰੇ ਆ ਮੇਰੇ ਸਾਥੀ ਜਿਹੜੇ ਜਿਨ੍ਹਾਂ ਦੀਆਂ ਡਿਊਟੀਆਂ ਵੀ ਲੱਗੀਆਂ, ਅਸੀਂ ਸਾਰੇ ਰਲ ਕੇ ਦਬੁਰਜੀ ਅੱਡੇ 'ਚ ਜਿਹੜਾ ਹਰ ਦੁਕਾਨ ਤੇ, ਹਰ ਅ, ਘਰ ਦਾ ਦਰਵਾਜ਼ਾ ਖੜਕਾ ਰਹੇ ਹਾਂ। ਸੋ ਪਹਿਲਾਂ ਵੀ ਇਹ ਰੂਟੀਨ ਦੇ ਵਿੱਚ ਡੋਰ ਟੂ ਡੋਰ ਚੱਲ ਰਿਹਾ, ਉਸੇ ਲੜੀ ਤਹਿਤ ਅੱਜ ਇਸ ਅੱਡੇ ਦੇ ਵਿੱਚ ਵੀ ਡੋਰ ਟੂ ਡੋਰ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਅ, ਵੋਟ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਪਾਈ ਜਾਏ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜੋ ਅੱਜ ਦੇ ਹਾਲਾਤ ਨੇ ਪੰਜਾਬ ਦੇ ਵਿੱਚ, ਉਹਦੇ ਕਰਕੇ ਲੋਕ ਵੀ ਇਹ ਮਹਿਸੂਸ ਕਰ ਰਹੇ ਆ ਕਿ ਕਾਂਗਰਸ ਪਾਰਟੀ ਜਿਹੜੀ ਇੱਕ ਸੈਕੂਲਰ ਵੀ ਪਾਰਟੀ ਆ ਔਰ ਡੈਮੋਕ੍ਰੇਸੀ ਵੀ ਜੇ ਬਹਾਲ ਹੋ ਸਕਦੀ ਆ ਤੇ ਅ, ਕਾਂਗਰਸ ਪਾਰਟੀ 'ਚ ਹੋ ਸਕਦੀ ਆ। ਸੋ ਲੋਕ ਬੜਾ ਭਰਵਾਂ ਤੇ ਵਧੀਆ ਹੁੰਗਾਰਾ ਦੇ ਰਹੇ ਆ। ਉਸ ਲੜੀ ਤਹਿਤ ਸਾਡਾ ਪ੍ਰਧਾਨ ਹੋਣੀਂ ਆਪ ਡੋਰ ਟੂ ਡੋਰ ਲੋਕਾਂ ਨੂੰ ਜਿਹੜੀ ਬੇਨਤੀ ਕਰ ਰਹੇ ਆ।